ਹੈਲੋ।
ਹੈਲੋ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਹਰਮੀਤ ਸਿੰਘ ਪਿੰਕਾ ਬੋਲ ਰਿਹਾ।
ਹਾਂਜੀ ਹਾਂਜੀ, ਬੋਲੋ ਜੀ।
ਇੱਕ ਵੀਡੀਓ ਆਈ ਹੈ ਮੇਰੇ ਕੋਲ।
ਸਾਡੀ ਹੈ ਐਸਪੀ ਮੁਖਰਜੀ ਮਾਰਕੀਟ ਹੈਗੀ ਹੈ ਇੱਥੇ ਆਪਣਾ ਝੰਡੇ ਵਾਲਾ ਮੰਦਿਰ ਦੇ ਨਾਲ।
ਜੀ।
ਮਾਮਾ ਭਾਂਜਾ ਦੀ ਦਰਗਾਹ ਹੈ ਨਾ?
ਹਾਂਜੀ।
ਇਹਦੇ ਬਿਲਕੁਲ ਪਿੱਛੇ।
ਅੱਛਾ ਜੀ।
ਉਹ ਫਿਰ ਆਪਣਾ ਗ- ਗ- ਇਹਨਾਂ ਨੇ ਪੁਲਸੀਆਂ ਨੇ ਚੁੱਕ ਕੇ ਗ੍ਰੰਥ ਸਾਹਿਬ ਜਿਹੜਾ ਹੈ ਨਾ, ਬਾਹਰ ਮੇਨ ਰੋਡ ਤੇ ਰੋਡ ਦੇ ਉੱਤੇ ਰੱਖ ਦਿੱਤਾ।
ਜੀ,
ਸਾਰਾ ਚਿੱਕੜ ਵੀ ਹੈ ਉਹਦੇ ਨਾਲ, ਤੁਸੀਂ ਦੇਖਿਆ ਹੀ ਹੋਏਗਾ।
ਹਾਂ, ਮੈਂ ਦੇਖਿਆ ਵੀਡੀਓ 'ਚ।
ਹਾਂ, ਤੇ ਸਾਰੇ ਹਿੰਦੂ ਵਗੈਰਾ ਹੀ ਖੜੇ ਨੇ ਉੱਥੇ, ਕੋਈ ਚੱਪਲ ਪਾਏ ਖੜਾ ਤਾਂ ਕੋਈ ਕੁਛ ਹੈ।
ਤੇ ਇਹ ਜਿਹੜਾ ਭਾਜੀ ਅਹ, ਪਾਠ ਰਖਵਾਇਆ ਗਿਆ ਸੀ, ਇਹ ਫੈਮਿਲੀ ਕੌਣ ਹੈ? ਸਿੱਖ ਪਰਿਵਾਰ ਹੈ ਜਾਂ ਕੌਣ ਹੈ?
ਨਹੀਂ ਜੀ, ਇਹ ਹਿੰਦੂ ਹੈਗਾ ਜੀ, ਇਹ ਕੱਟੜ ਹਿੰਦੂ ਹੈਗਾ ਇਹ।
ਅੱਛਾ, ਮਤਲਬ ਕਿ ਇਹਨੇ ਇੱਕ ਇਹ- ਇੱਕ ਕਿਸਮ ਦਾ ਇਹਨੇ beadbi ਕਰਨ ਦਾ ਹੀ ਪਲਾਨ ਬਣਾਇਆ ਗੁਰੂ ਸਾਹਿਬ।
ਹਾਂ, beadbi ਕੀਤੀ ਹੈ, ਪਲਾਨ ਬਣਾਇਆ ਜਾਂ ਜੋ ਵੀ ਹੈ, ਇਹਨੇ beadbi ਕੀਤੀ ਹੈ।
ਹੂੰ ਹਾਂ ਹਾਂ ਹੂੰ ਜੀ।
ਸਾਡਾ ਵੀ ਦਿਲ ਦੁਖਿਆ ਹੈ, ਸਾਨੂੰ ਵੀ ਦਿੱਕਤ ਹੋਈ ਹੈ।
ਕੀ ਨਾਮ ਹੈ ਇਸ ਬੰਦੇ ਦਾ?
ਤੇ ਬੰਦੇ ਦਾ ਨਾਮ ਹੈਗਾ ਜੀ, ਇਹ ਸਾਡੀ ਮਾਰਕੀਟ ਦੇ ਅੰਦਰ ਮਸ਼ਹੂਰ ਹੈਗਾ ਬਿੱਟੂ ਪਾਣੀ ਵਾਲਾ।
ਬਿੱਟੂ ਪਾਣੀ ਵਾਲਾ, ਅੱਛਾ।
ਦੇਖੋ, ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਗੁਰੂ ਸਾਹਿਬ ਦੀ beadbi ਕਰਾਉਣ ਦੇ ਪੂਰੇ ਦੋਸ਼ੀ ਜਿਹੜੇ ਹੈਗੇ ਨੇ, ਉਹ ਬਿੱਟੂ ਪਾਣੀ ਵਾਲਾ ਤਾਂ ਹੈ ਹੀ ਹੈ, ਉਸ ਤੋਂ ਵੀ ਵੱਡਾ ਦੋਸ਼ੀ ਉਹ ਗੁਰਦੁਆਰਾ ਕਮੇਟੀ ਦੇ ਲੋਕ, ਜਿਨ੍ਹਾਂ ਨੇ guru granth sahib ji ਦਾ ਸਰੂਪ ਉੱਥੇ ਭੇਜ ਕੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਤੇ ਉਸੇ ਅਖੰਡ ਪਾਠ ਸਾਹਿਬ ਨੂੰ ਵਿੱਚ ਵਿਚਾਲੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਬੰਦ ਕਰਕੇ ਬਾਹਰ ਕਰ ਦਿੱਤਾ ਗਿਆ। ਇੱਕ ਐਸੀ ਜਗ੍ਹਾ ਤੇ ਰੱਖ ਦਿੱਤਾ ਗਿਆ ਜਿੱਥੇ ਚਾਰੋਂ ਤਰਫ ਕੂੜਾ ਨਜ਼ਰ ਆ ਰਿਹਾ, ਪਾਣੀ ਨਜ਼ਰ ਆ ਰਿਹਾ, ਬਰਸਾਤ ਦੇ ਲੋਕ ਜੁੱਤੀਆਂ ਪਾ ਕੇ ਘੁੰਮ ਰਹੇ ਨੇ, ਇੱਥੋਂ ਤੱਕ ਕਿ ਨੰਗੇ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਅਹ, ਛਤਰ ਛਾਇਆ ਹੇਠ ਨਜ਼ਰ ਆ ਰਹੇ ਨੇ। ਲੱਖ ਦੀ ਲਾਹਨਤ ਇਹੋ ਜਿਹੀ ਕਮੇਟੀ ਨੂੰ। ਸੰਗਤ ਤੋਂ ਬੇਨਤੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਜ਼ਰੂਰ।